Aam Aadmi party ਦੇ ਹਲਕਾ Samrala ਤੋਂ ਵਿਧਾਇਕ ਜਗਤਾਰ ਸਿੰਘ ਦਿਆਲਪੁਰਾ ਨੇ ਮਾਛੀਵਾੜਾ ਬਲਾਕ ਦੇ ਤਿੰਨ ਸਰਕਾਰੀ ਸਕੂਲਾਂ ਦੇ ਵਿੱਚ ਅਠੱਤਰ ਲੱਖ ਰੁਪਏ ਦੇ ਖਰਚੇ ਦੇ ਨਾਲ ਬਣਾਈਆਂ ਜਾ ਰਹੀਆਂ ਇਮਾਰਤਾਂ ਦਾ ਅੱਜ ਉਦਘਾਟਨ ਕੀਤਾ ਗਿਆ ਤੇ ਉਹਨਾਂ ਜਾਣਕਾਰੀ ਦਿੰਦਿਆਂ ਦੱਸਿਆ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਸੂਬੇ ਦੇ ਵਿੱਚ ਸਿੱਖਿਆ ਕ੍ਰਾਂਤੀ ਲਿਆਂਦੀ ਹੈ, ਜਿਸ ਕਾਰਨ ਸਰਕਾਰੀ ਸਕੂਲਾਂ ਦੀ ਨੁਹਾਰ ਬਦਲੀ ਜਾ ਰਹੀ ਹੈ। ਇਸ ਮੌਕੇ ਉਹਨਾਂ ਬੀਤੀਆਂ ਸਰਕਾਰਾਂ ਤੇ ਇਲਜ਼ਾਮ ਲਗਾਉਂਦੇ ਕਿਹਾ ਕਿ ਸਿੱਖਿਆ ਢਾਂਚੇ ਦੇ ਵਿੱਚ ਬੀਤੀਆਂ ਸਰਕਾਰਾਂ ਨੇ ਕੋਈ ਵੀ ਢੁਕਵੇਂ ਕਦਮ ਨਹੀਂ ਚੁੱਕੇ, ਜਿਸ ਕਾਰਨ ਸਕੂਲਾਂ ਦੀ ਹਾਲਤ ਖਸਤਾ ਹੋ ਚੁੱਕੀ ਸੀ ਤੇ ਅਧਿਆਪਕਾਂ ਦੀ ਵੱਡੀ ਘਾਟ ਰੜਕਦੀ ਸੀ। ਲੇਕਿਨ ਅੱਜ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਵਿੱਚ ਇਮਾਰਤਾਂ ਦੇ ਨਿਰਮਾਣ ਦੇ ਲਈ ਕਰੋੜਾਂ ਰੁਪਏ ਖਰਚੇ ਜਾ ਰਹੇ ਨੇ ਤੇ ਅਧਿਆਪਕਾਂ ਦੀ ਨਵੀਂ ਭਰਤੀ ਵੀ ਕੀਤੀ ਜਾ ਰਹੀ ਹੈ।
ਅੱਜ ਅਸੀਂ ਆਪਣੇ ਵਿਧਾਨ ਸਭਾ ਹਲਕੇ ਸਮਰਾਲੇ ਦੇ ਤਿੰਨ ਸਕੂਲਾਂ ਦਾ ਦੌਰਾ ਕੀਤਾ ਤੇ ਮਨ ਬੜਾ ਖੁਸ਼ ਹੋਇਆ, ਕਿਉਂਕਿ Punjab ਦੇ ਵਿੱਚ ਤਿੰਨ ਸਾਲਾਂ ਦੇ ਵਿੱਚ ਜਿੰਨੀ ਗ੍ਰਾਂਟ ਆਈ ਆ Punjab ਦੇ ਹਲਕੇ ਸਕੂਲਾਂ ਨੂੰ, ਉਹਨੂੰ ਦੇਖ ਕੇ ਆਪਣਾ ਬੜਾ ਮਨ ਖੁਸ਼ ਹੋਇਆ। ਤੁਸੀਂ ਸਾਰੇ ਜਾਣਦੇ ਹੋ ਵੀ Punjab ਦੇ ਲੋਕਾਂ ਨੇ ਜਦੋਂ Punjab 'ਚ ਸਰਕਾਰ ਲੈ ਕੇ ਆਈ, ਅਸੀਂ ਸਭ ਤੋਂ ਵੱਡਾ ਦੋ ਜਿਹੜੀਆਂ ਗੱਲਾਂ ਮੇਨ ਕਰਕੇ ਆਏ ਸੀ Punjab ਦੇ ਲੋਕਾਂ ਨਾਲ, ਗਰੰਟੀਆਂ ਕਹੀ ਸੀਗੀਆਂ। ਇੱਕ ਉਹਨਾਂ ਗਰੰਟੀ ਸਿੱਖਿਆ ਦੀ ਵੀ ਗਰੰਟੀ ਸੀਗੀ ਵੀ ਜਿੱਥੇ Punjab ਦੇ ਲੋਕਾਂ ਨੂੰ ਸਿਹਤ ਸਹੂਲਤਾਂ ਦੇਵਾਂਗੇ, ਉੱਥੇ ਸਿੱਖਿਆ ਦਾ ਜਿਹੜਾ ਪੱਧਰ ਆ, ਉਹ ਜਿਵੇਂ ਦਿੱਲੀ ਦੇ ਵਿੱਚ ਬਹੁਤ ਵਧੀਆ ਕੰਮ ਹੋਏ ਨੇ Punjab, ਜਿਹਦੀ ਚਰਚਾ ਪੂਰੀ ਦੁਨੀਆ 'ਚ ਹੋਈ ਆ, ਜਾਂ ਗੱਲ ਕਰੀਏ ਵੀ ਪੂਰੇ ਭਾਰਤ ਦੇ ਵਿੱਚ ਜਿਹਦੀ ਚਰਚਾ ਹੋਈ ਆ, ਅਤੇ ਉਸੇ ਤਰ੍ਹਾਂ Punjab ਦੇ ਵਿੱਚ ਜਿਹੜੇ ਬਦਲਾਅ ਆਉਣਗੇ ਅਤੇ ਉਹ ਬਦਲਾਅ ਅੱਜ ਦੇਖਣ ਨੂੰ ਮਿਲਦੇ ਨੇ ਜਦੋਂ ਜਾਈਦਾ ਸਕੂਲਾਂ ਦੇ ਵਿੱਚ ਅਤੇ ਬੜਾ ਵਧੀਆ ਲੱਗਦਾ। ਕਿ ਜਿਹੜਾ ਜਿਵੇਂ ਕਿ ਹੁਣ ਗ੍ਰਾਂਟਾਂ ਕੁਛ ਕੁ ਆਪਾਂ ਗੱਲ ਕਰੀਏ, ਪੌਦੀ ਸਕੂਲ ਦੇ ਉੱਤੇ ਅਠਾਈ ਲੱਖ ਦੇ ਕਰੀਬ ਗ੍ਰਾਂਟ ਦੇ ਆਈ ਆ। ਜੇ ਆਪਾਂ ਗੱਲ ਕਰੀਏ ਦੋਨੇ ਸਕੂਲਾਂ ਦੀ, ਇੱਕ ਸਰਕਾਰੀ ਸਕੂਲ ਕੰਨਿਆ ਦੀ ਅਤੇ ਸਰਕਾਰੀ ਸਕੂਲ ਦੇ ਮੁੰਡਿਆਂ ਵਾਲਾ, ਇਹਨਾਂ ਨੂੰ ਉੱਨੀ ਉੱਨੀ ਲੱਖ ਰੁਪਏ ਦੀ ਗ੍ਰਾਂਟ ਆਈ ਆ। ਵਿਧਾਨ ਸਭਾ ਹਲਕੇ ਨੂੰ ਅੱਠ ਸਾਢੇ ਅੱਠ ਕਰੋੜ ਦੇ ਕਰੀਬ ਪਿਛਲੇ ਸਾਲ ਇੱਕ ਸਾਲ 'ਚ ਗ੍ਰਾਂਟ ਆਈ ਆ। ਅਤੇ ਸਿੱਖਿਆ ਬਜਟ ਆ ਜਿਹੜਾ, ਉਹ ਬੜੇ ਮਾਣ ਨਾਲ ਕਹਿ ਸਕਦੇ ਆਪਾਂ ਵੀ Punjab ਦੇ ਦਾ ਜਿਹੜਾ ਬਜਟ ਆ, ਪੂਰੇ ਭਾਰਤ ਦੇ ਵਿੱਚ ਸਭ ਤੋਂ ਵੱਧ ਸਿੱਖਿਆ ਬਜਟ ਆ, ਅਤੇ ਹੁਣ ਤੱਕ ਦੇ ਜਿੰਨੇ ਬਜਟ ਪਹਿਲਾਂ ਆਏ ਨੇ ਦੂਜੀਆਂ ਸਰਕਾਰਾਂ, ਉਹਨਾਂ ਨਾਲੋਂ ਵੱਧ ਕੇ ਆ, ਅਤੇ ਆਪ ਨੂੰ ਬੜਾ ਮਾਣ ਮਹਿਸੂਸ ਹੁੰਦਾ।
ਜਿਹੜੇ ਬਾਕੀ ਦੇ ਸਕੂਲਾਂ ਵੀ
ਉਹ ਡੇਲੀ ਆ ਜੀ, ਅਸੀਂ ਜਿਵੇਂ ਤਿੰਨ ਸਕੂਲ ਵਿਜ਼ਿਟ ਕਰਿਆ ਕਰਦੇ ਨੇ ਅਤੇ ਡੇਲੀ ਪ੍ਰੋਗਰਾਮ ਵਿੱਚ ਹੋਰ ਕੰਮ ਵੀ ਹੁੰਦੇ ਨੇ।
ਵੱਡੀ ਸਮੱਸਿਆ ਪੋਸਟਾਂ ਬਹੁਤ ਖਾਲੀ ਨੇ।
ਹਾਂਜੀ, ਪੋਸਟਾਂ ਦੀ ਉਹਦਾ ਕਾਰਨ ਆ ਜੀ ਇੱਕ, ਉਹ ਦੇਖੋ ਅਸੀਂ ਤਾਂ ਜਦੇ ਆਏ ਹਾਂ, ਅਸੀਂ ਤਾਂ ਪੋਸਟਾਂ ਭਰੀਆਂ, ਜੋ Punjab ਨੂੰ ਕਹਿ ਕੇ ਆਏ ਸੀ ਉਹ ਕੁਛ ਕਰਨ ਲੱਗਿਆ। ਅਸੀਂ ਤਾਂ ਪੋਸਟਾਂ ਨਵੇਂ ਟੀਚਰ ਰੱਖੇ ਨੇ। ਇਹਦਾ ਪੁਰਾਣੀ ਉਹਨਾਂ ਲੋਕਾਂ ਦੀ ਨਲਾਇਕੀ ਆ ਜਿਨ੍ਹਾਂ ਨੇ ਸਕੂਲ ਦਾ ਜੋ ਅੱਜ ਬੇੜਾ ਗਰਕ ਕੀਤਾ ਸੀਗਾ ਪਿਛਲੇ ਟਾਈਮ, ਅਸੀਂ ਉਹਨੂੰ ਸਵਾਰ ਕੇ ਇੱਕ ਬਹੁਤ ਅੱਗੇ ਲੈ ਕੇ ਆਏ ਹਾਂ। ਜਿਹੜਾ ਅੱਜ ਦਾ ਰਿਜ਼ਲਟ, ਮੈਂ ਪਿਛਲੇ ਸਾਲ ਦੀ ਗੱਲ ਕਰਾਂ, ਬਾਨਵੇਂ ਪਰਸੈਂਟ ਜਵਾਕ ਜਿਹੜੇ Punjab ਦੇ ਸਕੂਲ ਦੇ ਰਿਜ਼ਲਟ ਆਇਆ, ਜਿਹੜਾ ਬਹੁਤ ਸ਼ਾਨਦਾਰ ਰਿਹਾ। ਅਸੀਂ ਤਾਂ ਉਸ ਸਿਸਟਮ ਨੂੰ ਸੁਧਾਰ ਰਹੇ ਹਾਂ ਅਤੇ ਉਹ ਇੱਕ ਜੋ ਸੁਪਨਾ Punjab ਦੇ ਲੋਕਾਂ ਲਈ ਅਸੀਂ ਆਪ ਦੇਖ ਕੇ ਆਏ, ਜੋ Punjab ਦੇ ਲੋਕਾਂ ਨੇ ਦੇਖਿਆ, ਜੋ ਮਾਨ ਸਾਹਿਬ ਨੇ ਦੇਖਿਆ, ਉਹ ਅਸੀਂ ਸਾਰੇ ਰਲ ਕੇ ਸਾਕਾਰ ਕਰ ਰਹੇ ਹਾਂ।
ਇਸ ਮੌਕੇ ਹਲਕਾ ਵਿਧਾਇਕ ਨੇ ਇਹ ਵੀ ਕਿਹਾ ਕਿ ਸਰਕਾਰੀ ਸਕੂਲਾਂ ਵਿੱਚ ਪੜ੍ਹਨ ਵਾਲੇ ਬੱਚਿਆਂ ਦਾ ਜੀਵਨ ਪੱਧਰ ਉੱਚਾ ਚੁੱਕਣ ਦੇ ਲਈ ਵੀ ਬਜਟ ਦੇ ਵਿੱਚ ਵਾਧਾ ਕੀਤਾ ਹੈ। jagbani ਟੀਵੀ ਲਈ ਗੁਰਦੀਪ ਟੱਕਰ ਦੀ ਰਿਪੋਰਟ।